ਬਸ ਚੰਦ।
ਅਸੀਂ ਅੱਜ ਇੱਥੇ ਇਹਨਾਂ ਕੋਲ ਆਏ ਆ। ਅਸੀਂ ਇਹਨਾਂ ਨੂੰ ਇਕਤਾਲੀ ਹਜ਼ਾਰ ਰੁਪਈਆ ਜਿਹੜਾ ਫੰਡ ਆ, ਇਹ ਭੈਣ ਸੰਦੀਪ ਕੌਰ ਲੈ ਕੇ ਆਏ ਆ। ਅਸੀਂ ਆਪਦੇ ਅਸੀਂ ਹੋਰ ਵੀ ਵਿਸ਼ਵਾਸ ਦਿਵਾਉਣੇ ਆ ਕਿ ਇਸ ਨੌਜਵਾਨ ਦੀ ਅਸੀਂ ਹੋਰ ਵੀ ਮਦਦ ਕਰਾਂਗੇ, ਤੇ ਕਿਉਂਕਿ ਇਸ ਨੌਜਵਾਨ ਦੀ ਬਾਂਹ ਫੜੋ।
ਖਾਲੀ ਤੁਹਾਨੂੰ ਇੰਟਰਵਿਊ ਦੇਣ ਲਈ ਜਾਂ ਮੀਡੀਆ ਦੇ ਅੱਗੇ ਬੋਲਣ ਨਾਲ ਕੁਝ ਵੀ ਨਹੀਂ ਹੋਣਾ। ਇਹਨਾਂ ਨੂੰ ਸਰਕਾਰੀ ਨੌਕਰੀ ਦੇਣ, ਜਿੰਨੇ ਵੀ ਮੇਰੇ ਪੰਜਾਬ 'ਚ ਵੀਰ ਡਿਪੋਰਟ ਹੋਏ ਨੇ।
ਇਹਨਾਂ ਨੌਜਵਾਨਾਂ ਨੂੰ ਭਗਵੰਤ ਮਾਨ ਸਰਕਾਰ ਨੌਕਰੀ ਦੇਵੇ, ਚਾਹੇ ਕੇਂਦਰੀ ਮੰਤਰੀ ਰਣਦੀਪ ਸਿੰਘ ਬਿੱਟੂ ਉੱਥੇ ਸਿਰਫ ਦੋਵੇਂ ਜਾਣੇ ਸਿਆਸੀ ਜਿਹੜੀ ਬਿਆਨਬਾਜ਼ੀ ਨਾ ਕਰਨ, ਇੱਕ ਤੋਂ ਦੂਜੇ ਤੇ ਦੂਸ਼ਣਬਾਜ਼ੀ ਨਾ ਲਾਉਣ, ਇਹਨਾਂ ਨੂੰ ਨੌਕਰੀ ਦੇਣ ਜਿੰਨੇ ਨੌਜਵਾਨ ਆਏ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਬਹੁਤ ਦੁੱਖ ਦੀ ਗੱਲ ਆ, ਕੈਮਰੇ ਸਾਹਮਣੇ ਆਉਣ ਨੂੰ ਦਿਲ ਨਹੀਂ ਕਰਦਾਗਾ ਕਿਸੇ ਦਾ ਵੀ, ਪਰ ਕੋਈ ਅਸੀਂ ਕੋਈ ਇੱਥੇ ਸਿਆਸੀ ਲਾਹਾ ਲੈਣ ਨਹੀਂ ਆਏਗੇ, ਵਾਹਿਗੁਰੂ ਨੂੰ ਜਾਣ ਦੇਣੀ ਆ। ਅਸੀਂ ਕੁਦਰਤੀ ਗਿੱਦੜਵਾਹੇ ਤੋਂ ਟੂਰਨਾਮੈਂਟ ਸੀ ਅੱਜ, ਉੱਥੋਂ ਆ ਰਹੇ ਸੀ। ਭੈਣ ਸੰਦੀਪ ਕੌਰ ਖਾਲਸਾ, ਧਰਮ ਪਤਨੀ ਭਾਈ ਸਰਬਜੀਤ ਸਿੰਘ ਜੀ ਖਾਲਸਾ, ਮੈਂਬਰ ਪਾਰਲੀਮੈਂਟ Faridkot. ਸਾਨੂੰ ਪਤਾ ਲੱਗਾ ਕਿ ਸਾਡੇ ਲੋਕ ਸਭਾ ਹਲਕਾ Faridkot ਦਾ ਪਿੰਡ ਆ ਬੱਗੇਆਣਾ, ਉੱਥੋਂ ਦਾ ਸਾਡਾ ਨੌਜਵਾਨ ਵੀਰ ਜਿਹਨੂੰ ਰਾਤ ਸੁਬਾਹ ਹੀ ਪਹੁੰਚੇ ਸੁਬਾਹ ਹੀ ਪਹੁੰਚੇ ਡਿਪੋਰਟ ਕੀਤਾ, ਸੁਬਾਹ ਚਾਰ ਕੁ ਵਜੇ ਪਹੁੰਚੇ ਆ ਘਰ। ਸਾਨੂੰ ਪਤਾ ਲੱਗਾ ਤੇ ਅਸੀਂ ਤੁਰੰਤ ਹੀ ਉਸ ਵੀਰ ਨੂੰ ਮਿਲਣ ਆਏ, ਹੌਸਲਾ ਦੇਣ ਆਏ ਆ, ਕਿਉਂਕਿ ਆਰਥਿਕ ਸੱਟ ਬਹੁਤ ਵੱਡੀ ਲੱਗੀ ਆ ਭਰਾਵੋ। ਚਾਲੀ ਪੰਤਾਲੀ ਲੱਖ ਰੁਪਈਆ ਲਾ ਕੇ ਨੌਜਵਾਨ ਗਿਆ, ਜ਼ਮੀਨ ਵੀ ਹੈ ਨਹੀਂਗੀ। ਹਰੇਕ ਨੂੰ ਹੁੰਦਾ ਕਿ ਸਾਡਾ ਕਾਰੋਬਾਰ ਉੱਚਾ ਚੱਕਿਆ ਜਾਵੇ, ਮੇਰੇ ਬੱਚੇ ਚੰਗਾ ਜੀਵਨ ਬਸਰ ਕਰਨ। ਬੱਚਿਆਂ ਦੀ ਖਾਤਰ ਭੁੱਖੇ ਤਿਹਾਏ ਅਸੀਂ ਕਿਰਤਾਂ ਕਰਦੇ ਹਾਂ। ਵੇਖੋ ਕਿੰਨੇ ਜੰਗਲਾਂ ਵਿੱਚ ਦੀ ਤੁਰ ਕੇ ਗਿਆ, ਬੱਚਿਆਂ ਦੀ ਖਾਤਰ ਆਪਦੀ ਜਾਨ ਬਾਜੀ ਤੇ ਲਾ ਕੇ ਗਿਆ ਨੌਜਵਾਨ। ਤੇ ਅਸੀਂ ਇਹਨਾਂ ਦੇ ਘਰ ਇਹਨਾਂ ਨੂੰ ਮਿਲਣ ਆਏ ਆ। ਮੈਂ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਬੇਨਤੀ ਕਰੂੰਗਾ, ਰਣਦੀਪ ਸਿੰਘ ਬਿੱਟੂ ਕੇਂਦਰੀ ਮੰਤਰੀ ਵੀ ਕੱਲ ਉੱਥੇ ਅੰਮ੍ਰਿਤਸਰ ਗਿਆ ਜਦੋਂ ਇਹ ਨੌਜਵਾਨ ਉੱਥੇ ਉਤਰੇ ਆ। ਕੱਲੇ ਅਸੀਂ ਮੀਡੀਆ ਤੇ ਬੋਲਣ ਨਾਲ ਕੁਝ ਨਹੀਂ ਬਣਨਾ, ਸਾਡੀ ਤਾਂ ਸਰਕਾਰ ਨਹੀਂ, ਮੈਂਬਰ ਆਫ ਪਾਰਲੀਮੈਂਟ ਕੁਝ ਨਹੀਂ ਕਰ ਸਕਦਾ, ਆਰਥਿਕ ਸਹਾਇਤਾ ਨਿੱਜੀ ਦੇ ਨਹੀਂ ਸਕਦਾਗਾ। ਤੇ ਅਸੀਂ ਆਪਦੇ ਕੋਲੋਂ ਇਕਤਾਲੀ ਹਜ਼ਾਰ ਰੁਪਈਆ ਭੈਣ ਸੰਦੀਪ ਕੌਰ ਇਸ ਨੌਜਵਾਨ ਨੂੰ ਦੇਣ ਲੱਗੇ। ਅਸੀਂ ਤੁੱਛ ਜਿਹੀ ਮਦਦ ਆ ਕੋਈ, ਕਿਉਂ ਕਿੱਥੇ ਚਾਲੀ ਲੱਖ ਲੱਗਾ। ਅਸੀਂ ਬੇਨਤੀ ਕਰਦੇ ਹਾਂ ਐਨ ਆਰ I ਵੀਰਾਂ ਨੂੰ ਹੱਥ ਜੋੜ ਕੇ, ਅਸੀਂ ਜਿਹਦੇ ਜਦੋਂ ਕਿਤੇ ਹੜ੍ਹ ਆ ਜਾਂਦਾ, ਹੜ੍ਹ ਆਉਂਦਾ ਤੇ ਅਸੀਂ ਉੱਥੇ ਜਾ ਕੇ ਕਿੰਨੀ ਮਦਦ ਕਰਦੇ ਹਾਂ ਵੀ ਉਹ ਘਰ-ਬਾਰ ਤਬਾਹ ਹੋ ਗਿਆ, ਚਾਹੇ ਕਿਤੇ ਤੂਫਾਨ ਆਉਂਦਾ ਜਦੋਂ ਘਰ-ਬਾਰ ਡਿੱਗ ਪੈਂਦੇ ਆ। ਇਹਦਾ ਵੀ ਅੱਜ ਸਮਝ ਲਓ ਘਰ-ਬਾਰ ਡਿੱਗ ਪਿਆ, ਤੂਫਾਨ ਆਇਆ ਇਸ ਪਰਿਵਾਰ ਦੇ ਉੱਤੇ। ਤੇ ਇਸ ਕਰਕੇ ਬੇਨਤੀ ਆ ਭਰਾਵੋ, ਖਾਲਸਾ ਏਡ ਨੂੰ ਮੇਰੀ ਬੇਨਤੀ ਆ, ਖਾਸ ਕਰਕੇ ਖਾਲਸਾ ਜਿੰਨੇ ਪੰਜਾਬ ਦੇ ਨੌਜਵਾਨ ਆਏ ਆ ਸਾਰਿਆਂ ਦੀ ਬਾਂਹ ਫੜੋ। ਕੁਛ ਨਹੀਂ ਹੁੰਦਾ ਤਿਲ ਫੁੱਲ, ਜੇ ਤੁਸੀਂ ਆਪਾਂ ਵੀਹ ਵੀਹ ਹਜ਼ਾਰ ਤੀਹ ਤੀਹ ਹਜ਼ਾਰ ਰੁਪਈਆ ਪਾਲਾਂਗੇ ਕੋਈ ਵੱਡੀ ਗੱਲ ਨਹੀਂ। ਜੇ ਘਰੇ ਬਿਮਾਰੀ ਲੱਗ ਜੇ ਨਾ ਤਿੰਨ ਤਿੰਨ ਚਾਰ ਚਾਰ ਲੱਖ ਰੁਪਈਆ ਲੱਗ ਜਾਂਦਾ। ਕੈਂਸਰ, ਕਾਲੇ ਪੀਲੇ ਵਰਗੀਆਂ ਬਿਮਾਰੀਆਂ ਨਾਲ ਅਸੀਂ ਸਾਡੇ ਘਰ ਉੱਜੜ ਰਹੇ, ਨਾਲੇ ਪਰਿਵਾਰ ਦਾ ਜੀ ਸਾਡਾ ਉੱਥੇ ਚੀਕ ਰਿਹਾ, ਚੀਕ ਚਿੰਘਾੜਾ ਪਾ ਰਿਹਾ ਤੇ ਉੱਥੇ ਸਾਡੇ ਪੈਸੇ ਵੀ ਤਬਾਹ ਹੋ ਰਹੇ ਆ। ਤੇ ਪਰ ਸਾਨੂੰ ਅੱਜ ਮੈਂ ਬੇਨਤੀ ਕਰੂੰਗਾ, ਇਹਨਾਂ ਨੌਜਵਾਨਾਂ ਨੂੰ ਭਗਵੰਤ ਮਾਨ ਸਰਕਾਰ ਨੌਕਰੀ ਦੇਵੇ, ਚਾਹੇ ਕੇਂਦਰੀ ਮੰਤਰੀ ਰਣਦੀਪ ਸਿੰਘ ਬਿੱਟੂ। ਉੱਥੇ ਸਿਰਫ ਦੋਵੇਂ ਜਾਣੇ ਸਿਆਸੀ ਜਿਹੜੀ ਬਿਆਨਬਾਜ਼ੀ ਨਾ ਕਰਨ, ਇੱਕ ਤੋਂ ਦੂਜੇ ਤੇ ਦੂਸ਼ਣਬਾਜ਼ੀ ਨਾ ਲਾਉਣ, ਇਹਨਾਂ ਨੂੰ ਨੌਕਰੀ ਦੇਣ। ਜਿੰਨੇ ਨੌਜਵਾਨ ਆਏ ਆ, ਬਾਂਹ ਫੜਨ ਇਹਨਾਂ ਦੀ। ਕੱਲਾ ਉੱਥੇ ਜਾ ਕੇ ਅਸੀਂ ਲੈਣ ਆਏ ਆ, ਅਸੀਂ ਸਵਾਗਤ ਕਰਨਾ, ਇਹ ਗੱਲਾਂ ਨਾ ਕਰਨੇ ਫਜ਼ੂਲ ਗੱਲਾਂ। ਅਸੀਂ ਅੱਜ ਇੱਥੇ ਇਹਨਾਂ ਕੋਲ ਆਏ ਆ, ਅਸੀਂ ਇਹਨਾਂ ਨੂੰ ਇਕਤਾਲੀ ਹਜ਼ਾਰ ਰੁਪਈਆ ਜਿਹੜਾ ਫੰਡ ਆ, ਇਹ ਭੈਣ ਸੰਦੀਪ ਕੌਰ ਲੈ ਕੇ ਆਏ ਆ। ਅਸੀਂ ਆਪਦੇ ਅਸੀਂ ਹੋਰ ਵੀ ਵਿਸ਼ਵਾਸ ਦਿਵਾਉਣੇ ਆ ਕਿ ਇਸ ਨੌਜਵਾਨ ਦੀ ਅਸੀਂ ਹੋਰ ਵੀ ਮਦਦ ਕਰਾਂਗੇ, ਤੇ ਕਿਉਂਕਿ ਇਸ ਨੌਜਵਾਨ ਦੀ ਬਾਂਹ ਫੜੋ। ਇਸ ਪਰਿਵਾਰ ਦੀ ਜਿੰਨੀਆਂ ਵੀ ਸੰਸਥਾਵਾਂ, ਉਹਨਾਂ ਨੂੰ ਬੇਨਤੀ ਆ ਕਿ ਇਹਨਾਂ ਦੀ ਮਦਦ ਕਰੋ ਆਰਥਿਕ ਤੌਰ ਤੇ, ਇਹ ਪਰਿਵਾਰ ਦੁਬਾਰਾ ਖੜ ਖੜੇ ਹੋ ਸਕਣ, ਇਹ ਉਹਦੇ ਬੱਚਿਆਂ ਦਾ ਚੰਗਾ ਜੀਵਨ ਬਸਰ ਕਰ ਸਕੇ, ਚੰਗੇ ਸਕੂਲਾਂ 'ਚ ਲਾਵੇ ਉਹਦੇ ਬੱਚਿਆਂ ਨੂੰ, ਕਿਉਂਕਿ ਹਰੇਕ ਦੀ ਇੱਛਾ ਹੁੰਦੀ ਮੇਰਾ ਬੱਚਾ ਪੜ੍ਹ ਲਿਖ ਚੰਗੇ ਸਕੂਲ 'ਚ ਪੜ੍ਹੇ, ਮੇਰੇ ਬੱਚੇ ਦੇ ਚੰਗੇ ਕੱਪੜੇ ਪਾਏ ਹੋਣੇ। ਨੌਜਵਾਨ ਵੇਖੋ, ਪੰਜਾਬ ਦੀ ਧਰਤੀ ਨੂੰ ਛੱਡ ਕੇ ਉਹਦੇ ਬੱਚਿਆਂ ਦੀ ਖਾਤਰ ਯਾਰ ਗਿਆ। ਤੇ ਅੱਜ ਸਾਡੇ ਪੰਜਾਬ ਦੇ ਲੋਕਾਂ ਨੂੰ, ਮੇਰੀ ਖਾਲਸਾ ਏਡ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਆ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ ਹਰੇਕ ਥਾਂ ਪਹੁੰਚਦੇ ਹੋ, ਸਾਡੇ ਪੰਜਾਬ ਤੋਂ ਬਾਹਰ ਵੀ, ਸਾਡੇ ਇਹ ਭਾਰਤ ਤੋਂ ਬਾਹਰ ਵੀ ਜਿੱਥੇ ਵੀ ਕੋਈ ਆਫਤ ਆਉਂਦੀ ਤੁਸੀਂ। ਅੱਜ ਇਹ ਆਫਤ ਆਈ ਇਹਨਾਂ ਪਰਿਵਾਰਾਂ ਤੇ, ਮੈਂ ਕਹੂੰਗਾ ਇਹ ਆਫਤ ਦੇ ਮਾਰੇ ਆ ਲੋਕ, ਇਹਨਾਂ ਲੋਕਾਂ ਦੀ ਜ਼ਰੂਰ ਬਾਂਹ ਫੜੋ। ਮੈਂ ਇਲਾਕੇ ਦੀ ਸੰਗਤ ਨੂੰ ਬੇਨਤੀ ਕਰਦਾ, ਰਾਜਨੀਤਿਕ ਲੀਡਰਾਂ ਨੂੰ ਬੇਨਤੀ ਕਰਦਾ, ਸਾਡੀ ਤਨਖਾਹ ਹੈਗੀ ਆ, ਇੱਕ ਇੱਕ ਮਹੀਨੇ ਦੀ ਤਨਖਾਹ ਦੇ ਅੰਦਰ ਇੱਕ ਸੌ ਸਤਾਰਾਂ ਐਮਐਲਏ ਯਾਰ, ਸਾਰੇ ਇੱਕ ਇੱਕ ਮਹੀਨੇ ਦੀ ਤਨਖਾਹ ਇਹਨਾਂ ਪਰਿਵਾਰਾਂ ਵਾਸਤੇ ਕੱਢ ਸਕਦੇ ਆ। ਉਹਨਾਂ ਨੂੰ ਬੇਨਤੀ ਕਰੂੰਗਾ, ਇਹਨਾਂ ਪਰਿਵਾਰਾਂ, ਸ਼੍ਰੋਮਣੀ ਕਮੇਟੀ ਆ ਸਾਡੀ ਮਹਾਨ ਸੰਸਥਾ, ਉਹਨੂੰ ਬੇਨਤੀ, ਜੇ ਸਰਕਾਰ ਨਹੀਂ ਫੜਦੀ, ਦੋ ਨੰਬਰ ਤੇ ਉਹਨਾਂ ਦਾ ਫਰਜ਼ ਬਣਦਾ ਹੈ, ਨੌਜਵਾਨ ਕੇਸ ਦਾੜੀ ਰੱਖ ਲੈਣਗੇ, ਉਹਨਾਂ ਨੂੰ ਨੌਕਰੀਆਂ ਦੇਣ। ਸ਼੍ਰੋਮਣੀ ਕਮੇਟੀ ਦੇ ਸਕਦੀ ਹੈ ਵੀਹ ਵੀਹ ਤੀਹ ਤੀਹ ਹਜ਼ਾਰ ਰੁਪਇਆ ਤਨਖਾਹ। ਐਸਜੀਪੀਸੀ ਨੂੰ ਵੀ ਬੇਨਤੀ ਆ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ, ਕੇਂਦਰ ਸਰਕਾਰ ਨੂੰ, ਸ਼੍ਰੋਮਣੀ ਗੁਰਦੁਆਰਾ, ਤਿੰਨਾਂ ਚੋਂ ਕੋਈ ਤਾਂ ਜਾਗੋ, ਖਾਸ ਕਰਕੇ ਖਾਲਸਾ ਏਡ, ਚਾਹੇ ਹੋਰ ਜਿੰਨੀਆਂ ਸਾਡੀਆਂ ਸੰਸਥਾਵਾਂ।
ਕਹਿਣਾ ਚਾਹੁੰਦੀ ਹਾਂ, ਸੰਸਥਾਵਾਂ ਨੇ ਜਿੰਨੀਆਂ ਵੀ, ਪੰਜਾਬ ਸਰਕਾਰ ਹੈ, ਕੇਂਦਰ ਸਰਕਾਰ ਹੈ, ਇਹ ਇਹਨਾਂ ਦੀ ਬਾਂਹ ਫੜਨ। ਕੱਲ ਖਾਲੀ ਤੁਹਾਨੂੰ ਇੰਟਰਵਿਊ ਦੇਣ ਲਈ ਜਾਂ ਮੀਡੀਆ ਦੇ ਅੱਗੇ ਬੋਲਣ ਨਾਲ ਕੁਝ ਵੀ ਨਹੀਂ ਹੋਣਾ। ਇਹਨਾਂ ਨੂੰ ਸਰਕਾਰੀ ਨੌਕਰੀ ਦੇਣ। ਜਿੰਨੇ ਵੀ ਮੇਰੇ ਪੰਜਾਬ 'ਚ ਵੀਰ ਡਿਪੋਰਟ ਹੋਏ ਨੇ, ਸਾਰਿਆਂ ਨੂੰ ਇਹਨਾਂ ਨੂੰ ਸਰਕਾਰੀ ਨੌਕਰੀ ਦੇਵੇ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਦਾ ਇਹ ਫਰਜ਼ ਬਣਦਾ ਤੇ ਉਹ ਆਪਣੇ ਫਰਜ਼ ਨੂੰ ਸਮਝਦੇ ਹੋਏ ਵੀਰ ਉਹਨਾਂ ਦੀ ਜ਼ਰੂਰ ਬਾਂਹ ਫੜਨ। ਤੇ ਬਾਕੀ ਵੀ ਜਿੰਨੇ ਵੀ ਮੈਂ ਕਹਿੰਦੀ ਹਾਂ ਸਾਰੇ ਪੰਜਾਬ ਦੇ ਵਿੱਚੋਂ ਕੋਈ ਜਿੰਨਾ ਵੀ ਕਰ ਸਕਦਾ, ਵੱਧ ਤੋਂ ਵੱਧ ਇਹਨਾਂ ਪਰਿਵਾਰਾਂ ਦੀ ਹੈਲਪ ਕਰੋ, ਤਾਂ ਜੋ ਇਹਨਾਂ ਦਾ ਬੈਕਅਪ ਹੋ ਸਕੇ ਤੇ ਜਿਹੜੀ ਇਹਨਾਂ ਨੂੰ ਸਪੋਰਟ ਮਿਲ ਸਕੇ।
ਅਸੀਂ ਅੱਜ ਇੱਥੇ ਇਹਨਾਂ ਕੋਲ ਆਏ ਆ, ਅਸੀਂ ਇਹਨਾਂ ਨੂੰ ਇਕਤਾਲੀ ਹਜ਼ਾਰ ਰੁਪਈਆ ਜਿਹੜਾ ਫੰਡ ਆ, ਇਹ ਭੈਣ ਸੰਦੀਪ ਕੌਰ ਲੈ ਕੇ ਆਏ ਆ।